ਸਭੀ ਸਰੀਆਮ ਨੂੰ ਸਤਾ ਲੱਗ ਰਿਹਾ ਕਿ ਮਾਮਲਾ ਸਿੱਧੇ ਕੀ ਘਰ ਲੋਕੀਂ ਇੱਕ ਖਾਨਾ ਸਿਵਲ ਲਾਈਨ ਵਿਖੇ ਸਾਨੂੰ ਇੱਕ ਸੀਕ੍ਰੇਟ ਤੌਰ ਤੇ ਇਤਲਾਹ ਮਿਲੀ ਸੀਗੀ ਕਿ ਇੱਕ ਰਾਜੂ ਪੁੱਤਰ ਮਦਨ ਲਾਲ ਹੈਗਾ ਜੋ ਕਿ ਸੱਟੇ ਦਾ ਤੇ ਗੈਰ ਕਾਨੂੰਨੀ ਲੋਟਰੀਆਂ ਦਾ ਤੇ ਏਦਾਂ ਤਰੀਕਾ ਦਾ ਐਨਐਸਏ ਇਸ ਤਰੀਕੇ ਦੇ ਗੈਰ ਕਾਨੂੰਨੀ ਕੰਮ ਕਰਦਾ ਹੈ ਜੋ ਕਿ ਅਕਸਰ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਉਹਨਾਂ ਨੂੰ ਵੀ ਪੈਸਾ ਕੋਈ ਲੋਟਰੀ ਜਾਂ ਇਹਦੇ ਸੱਟੇ ਦੇ ਬਾਅਦ ਨੇ ਵਧਾ ਘਟਾ ਕੇ ਦੇਣ ਦੇ ਵੀ ਤਖਤੜੀ ਲੋਕਾਂ ਨਾਲ ਕਰ ਰਿਹਾ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕਦਮਾ ਦਰਜ ਕਰ ਰਿਹਾ ਤੇ ਜਿਹੜਾ ਜਿਹੜਾ ਸੀ ਮੁਕਦਮਾ ਇਹ ਹੈਗਾ ਜੀ ਸੈਕਸ਼ਨ 13 ਇਹ ਗੈਂਬਲਿੰਗ ਐਕਟ ਹੈ ਸੈਕਸ਼ਨ 297 ਸੈਕਸ਼ਨ 318 ਸਬਪਲਸ 4 ਬੀ ਐਨ ਐਸ ਤੇ ਸੈਕਸ਼ਨ 7 ਸਬਪਲਸ 10 ਲੋਟਰੀ ਐਕਟ ਦੇ ਤਹਿਤ ਅਸੀਂ ਦਰਜ ਕੀਤਾ ਹੈਗਾ ਜੀ ਜਿਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਮੁੱਖ ਦੋਸ਼ੀ ਹੈਗਾ ਜੀ ਰਾਜੂ ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਇਕੱਲਾ ਹੀ ਹੈ ਕਿ ਹੋਰ ਵੀ ਨਾਲ ਜੋ ਮੁੱਢਲੇ ਤੌਰ ਤੇ ਹੁਣ ਤੱਕ ਪਤਾ ਲੱਗਿਆ ਜੀ ਇਹ ਏਡੀਐਸ ਜੀ ਫਿਲਹਾਲ ਇਹਦੀ ਛਮੂਲੀਆ ਸਾਹਮਣੇ ਆਈ ਹੈ ਬਾਕੀ ਇਸ ਨੂੰ ਅਸੀਂ ਗ੍ਰਿਫਤਾਰ ਕਰਕੇ ਜੱਜ ਸਾਹਿਬ ਦੇ ਪੇਸ਼ ਕਰਾਂਗੇ ਜਿਹਦਾ ਪੁਲਿਸ ਰਿਮਾਂਡ ਹਾਸਲ ਹੋਣ ਤੋਂ ਬਾਅਦ ਹੋਰ ਜਿਹਦੀ ਜਿਹਦੀ ਵੀ ਛਮੂਲੀਆ ਸਾਹਮਣੇ ਆਊਗੀ ਕਾਨੂੰਨ ਸਰਬੰਦੀ ਕਾਰਵਾਈ ਅਮਲ ਵਿੱਚ ਲੈ ਕੇ ਆਦੇ ਜਾਊਗਾ ਇਹ ਪ੍ਰੀਲਿਮినਰੀ ਹਜੇ ਤੱਕ ਤਾਂ ਜੀ ਕੋਈ ਸਾਹਮਣੇ ਨਹੀਂ ਆਇਆ ਬਟ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਕਲੀਅਰ ਕਰਾਂਗੇ ਕਿ ਇਹ ਕਦੋਂ ਤੋਂ ਸ਼ੁਰੂ ਕਰ ਰਿਹਾ ਸੀਗਾ ਕਿਉਂਕਿ ਇਸ ਤੋਂ ਪਹਿਲਾਂ ਵੀ ਇਦਾਂ ਦੇ ਕੋਈ ਅਪਰਾਧਿਕ ਮੁਕਾਦਮੇ ਦਰਦਨੇ ਜਾਂ ਕਿਸੇ ਹੋਰ ਕਿਸਮ ਦੇ ਤੇ ਉਸ ਤਰੀਕੇ ਦੀ ਕਾਰਵਾਈਆਂ ਅਮਲ ਵਿੱਚ ਲੈ ਕੇ ਆਪਾਂ ਸਰ ਦਿਵਾਲੀ ਦੇ ਦਿਨਾਂ 'ਚ ਜੂਆ ਸੱਟਾ ਦੀਆਂ ਕਾਫੀ ਕਹਾਣੀਆ ਹੁੰਦੀਆਂ ਕੀ ਕਹਿਣਾ ਚਾਹੁੰਦੇ ਲੋਕਾਂ ਦੇਖੋ ਸਾਡੀ মিডিਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਜਿਹੜੀਆਂ ਵੀ ਇਦਾਂ ਦੀਆਂ ਗੈਰਕਾਨੂੰਨੀ ਗਤੀਵਿਧੀਆਂ ਹੈਗੀਆਂ ਉਹਨਾਂ 'ਚ ਨਾ ਉਹਨਾਂ ਦਾ 파ਟ ਬਣਿਆ ਜਾਵੇ ਨਾ ਇਨਵੋਲਵਮੈਂਟ ਕੀਤੀ ਜਾਵੇ ਕਿਉਂਕਿ ਜਿਹੜੇ ਇਦਾਂ ਦੀ ਐਕਟੀਵਿਟੀਆਂ ਚਲਾਉਂਦੇ ਹਨ ਮੋਸਟਲੀ ਇਹਨਾਂ ਦੇ ਵਿੱਚ ਲੋਕਾਂ ਨਾਲ ਧੋਖਾ ਹੀ ਹੁੰਦਾ ਹੈ ਤੇ ਲੋਕ ਆਪਣਾ ਫਾਈਨੈਂਸ਼ੀਅਲ ਲਾਸ ਹੀ ਤਕਰੀਬਨ ਇਹਦੇ ਵਿੱਚ ਹੁੰਦਾ ਹੈ ਬਟ ਫਿਰ ਵੀ ਸਾਡੀ ਪਬਲਿਕ ਨੂੰ ਅਪੀਲ ਹੈ ਵੀ ਇਹ ਨਾ ਇਹਨਾਂ ਐਕਟੀਵਿਟੀਆਂ ਨਾਲ 파ਟ ਕਿ ਲਿਆ ਜਾਵੇ ਤੇ ਜਿਹੜੇ ਲੋਕ ਇਦਾਂ ਦੀਆਂ ਗੈਰਕਾਨੂੰਨੀ ਐਕਟੀਵਿਟੀਆਂ ਕਰਦੇ ਹਨ ਉਹਨਾਂ ਨੂੰ ਵੀ ਸਾਡੀ ਇੱਕ ਸਟ੍ਰਿਕਟ ਵਾਰਨਿੰਗ ਹੈਗੀ ਹੈ ਕਿ ਅਸੀਂ ਇਸ ਇਹਨਾਂ ਚੀਜ਼ ਉਹ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈਆਂ ਵੱਲ ਉੱਚ ਲੈਂਦੀ ਜਾਓ